ਦੋਸਤੋ, ਤੁਸੀਂ ਜੁੜੇ ਹੋਏ ਹੋ ਸੰਘਰਸ਼ The Struggle ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਕਹਿੰਦੇ ਆ ਕਿ ਬੰਦੇ ਦੀ ਜ਼ਿੰਦਗੀ ਦੇ ਵਿੱਚ ਘਰ ਆ ਜਿਹੜਾ, ਉਹ ਮਸਾਂ ਮਿਹਨਤ ਮਜ਼ਦੂਰੀ ਕਰਕੇ ਇੱਕ ਵਾਰੀ ਬਣਦਾ। ਚਾਹੇ ਉਹ ਕਿਸਾਨ ਆ, ਮਜ਼ਦੂਰ ਆ, ਬੰਦਾ ਆਪਦੀ ਸਾਰੀ ਪੂੰਜੀ ਆ ਜਿਹੜੀ ਉਹ ਜੋੜ ਕੇ ਫੇਰ ਆ ਜਿਹੜਾ ਉਹ ਘਰ ਬਣਾਉਂਦਾ ਔਰ ਜ਼ਿੰਦਗੀ ਦੇ ਵਿੱਚ ਘਰ ਆ ਜਿਹੜਾ ਇੱਕ ਵਾਰੀ ਬਣਦਾ। ਪਰ ਕਈ ਵਾਰ ਕੁਦਰਤੀ ਕਹਿਰ ਆ ਜਿਹੜੇ ਉਹ ਇਸ ਤਰ੍ਹਾਂ ਦੇ ਢਹਿ ਜਾਂਦੇ ਆ ਕਿ ਬੰਦੇ ਦੇ ਉੱਪਰ ਉਹ ਛੱਤ ਵੀ ਆ ਜਿਹੜੀ ਨਹੀਂ ਰਹਿੰਦੀ, ਜਿਹੜੀ ਉਹਨੇ ਪੂਰੀ ਮਿਹਨਤ ਦੇ ਨਾਲ ਬਣਾਈ ਹੁੰਦੀ ਆ। ਇਸ ਟਾਈਮ ਬਰੀਵਾਲਾ ਦੇ ਵਿੱਚ ਬੈਠੇ ਹੋਏ ਆ। ਇੱਕ ਬਜ਼ੁਰਗ ਜੋੜਾ ਜਿਹੜਾ ਉਹ ਆਪਣੇ ਘਰ ਦੇ ਵਿੱਚ ਇਕੱਲੇ ਰਹਿੰਦੇ ਆ। ਬੱਚੇ ਆ ਜਿਹੜੇ ਉਹ ਵੀ ਉਹਨਾਂ ਦੇ ਨਾਲ ਨਹੀਂ ਹੈਗੇ। ਤਾਂ ਰਾਤ ਜੋ ਤੂਫਾਨ ਆਇਆ, ਉਹਦੇ ਕਾਰਨ ਉਹਨਾਂ ਦਾ ਨੁਕਸਾਨ ਹੋ ਗਿਆ। ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਨੁਕਸਾਨ ਹੋਇਆ ਔਰ ਕਦੋਂ ਆ ਜਿਹੜੀ ਇਹ ਘਟਨਾ ਵਾਪਰੀ। ਬਾਪੂ ਜੀ, ਰਾਤ ਜਦੋਂ ਤੁਹਾਡਾ ਮਕਾਨ ਆ ਡਿੱਗਿਆ, ਉਦੋਂ ਕੀ ਟਾਈਮ ਸੀਗਾ?
ਉਹ 12:30 ਦਾ ਸੀ।
ਤੁਸੀਂ ਉੱਥੇ ਅੰਦਰ ਹੀ ਸੀ ਕਿ ਪਾਸੇ ਸੀਗੇ?
ਨਹੀਂ, ਮੈਂ ਉੱਥੇ ਬਾਹਰਲੇ ਪਾਸੇ ਪਿਆ ਸੀਗਾ ਜੀ ਅੰਦਰ। ਪਹਿਲਾਂ ਹੀ ਡਰ ਸੀਗਾ ਸਾਨੂੰ ਵੀ ਡਿੱਗ ਨਾ ਪਵੇ ਪ੍ਰੋਗਰਾਮ। ਫਿਰ ਮੈਂ ਤਾਂ ਬਾਹਰ ਪੈ ਜਾਣਾ ਤੇ ਇੱਧਰ ਪੈ ਜਾਣਾ ਸੀ ਮੰਜਾ ਡਾਹ ਕੇ।
ਘਰ ਕਦੋਂ ਬਣਾਇਆ ਸੀਗਾ ਜੀ ਇਹ?
ਇਹ 95 'ਚ ਜੀ।
95 ਚ?
ਹਾਂਜੀ।
ਉਦੋਂ ਕਿੰਨਾ ਕੁ ਖਰਚਾ ਆ ਗਿਆ ਸੀਗਾ?
ਉਦੋਂ ਲੱਖ ਕੁ ਰੁਪਈਆ ਆਇਆ ਸੀ।
ਲੱਖ ਰੁਪਏ?
ਹਾਂਜੀ, ਹਾਂਜੀ।
ਅੱਛਾ, ਸਾਡੇ ਨਾਲ ਉਹ ਮਾਤਾ ਵੀ ਮੌਜੂਦ ਆ। ਬੇਬੇ ਜੀ, ਜਦੋਂ ਰਾਤ ਇਹ ਨੁਕਸਾਨ ਹੋਇਆ, ਤੁਹਾਡੇ ਅੰਦਰ ਦੇ ਵਿੱਚ ਉਹ ਸਮਾਨ ਕਿਹੜਾ ਕਿਹੜਾ ਸੀਗਾ?
ਦੋ ਪੇਟੀਆਂ ਸੀ, ਬੈੱਡ ਸੀ, ਯਾਨੀ ਹੋਰ ਵੀ ਸਮਾਨ ਬਥੇਰਾ ਸੀਗਾ। ਇੱਕ ਵੀ ਸਮਾਨ ਨਹੀਂ ਬਚਿਆ ਹੈਗਾ, ਇੱਕ ਵੀ ਨਹੀਂ ਬਚਿਆ ਹੈਗਾ। ਸਾਰੇ ਜਦ ਸਵੇਰ ਨੂੰ ਉੱਠ ਕੇ ਦੇਖਿਆ, ਐਡੇ ਐਡੇ ਢੇਰ ਲੱਗੇ ਪਏ ਸੀਗੇ। ਤੇ ਲੋਕਾਂ ਨੇ ਆ ਕੇ ਗਲੀ ਦਿਆਂ ਨੇ ਕੱਢਿਆ, ਉਹਨਾਂ ਨੇ ਰੌਲਾ ਰੂਲਾ ਪਾਇਆ ਵੀ ਸਾਨੂੰ ਕਹਿੰਦੇ ਤੁਸੀਂ ਨਾ ਅੰਦਰ ਵੜੋ, ਅਸੀਂ ਹੌਲੀ ਹੌਲੀ ਅਸੀਂ ਕੱਢਦੇ ਹਾਂ ਬਾਹਰ। ਕੁਛ ਵੀ ਨਹੀਂ ਬਚਿਆ, ਇੱਕ ਲੀਪ, ਕੋਈ ਭਾਂਡਾ ਵੀ ਨਹੀਂ ਬਚਿਆ ਹੈਗਾ।
ਅੱਛਾ, ਮਤਲਬ ਸਾਰਾ ਜਿੰਨਾ ਸਮਾਨ ਸੀ ਸਾਰਾ?
ਸਾਰਾ ਹੀ, ਪੇਟੀਆਂ ਤਾਂ ਦਿਸਦੀਆਂ ਹੀ ਨਾ ਸੀਗੀਆਂ ਵੀ ਹੈਗੀਆਂ ਇੱਥੇ ਕਿ ਨਹੀਂ ਹੈਗੀਆਂ। ਮੋਬਾਈਲ ਸੀ ਵਿਚਾਰਿਆਂ ਦੇ, ਜਵਾਕਾਂ ਦੇ ਮੋਬਾਈਲ ਵੀ ਵਿੱਚੇ ਭੱਜੇ ਭੁੱਜੇ ਗਏ। ਉਹ ਬੱਚੇ ਆਏ ਸੀਗੇ ਮਿਲਣ, ਉਹਦੀ ਕੁੜੀ ਦਾ ਮੋਬਾਈਲ ਸੀ, ਉਹ ਵੀ ਥੱਲੇ ਇਹਨਾਂ ਨੇ ਫਿਰ ਕੱਢਿਆ ਤੇ ਉਹ ਅੱਧਾ ਟੁੱਟ ਗਿਆ। ਉਹਦਾ ਵਿਚਾਰੇ ਮਿਲ ਕੇ ਰੋਂਦੇ ਕਰਾਂਦੇ ਚਲੇ ਗਏ।
ਅੱਛਾ, ਪਰਿਵਾਰ ਦੇ ਵਿੱਚ ਤੁਹਾਡੇ ਬੱਚੇ ਕਿੰਨੇ ਆ ਜੀ?
ਪੰਜ ਗੁੱਡੀਆਂ ਆ।
ਪੰਜ ਗੁੱਡੀਆਂ।
ਹਾਂਜੀ, ਇੱਕ ਕਾਕਾ ਹੈ। ਉਹ ਕਾਕਾ ਸਾਡਾ ਵੀ ਥੋੜ੍ਹਾ ਜਿਹਾ ਕਮਜ਼ੋਰ ਜਿਹਾ ਆ ਵੀ ਆਪਣੇ, ਉਹਦੇ ਵੀ ਗੁੱਡੀਆਂ ਆ ਦੋ। ਆ ਵਿਚਾਰਾ ਮਿਹਨਤ ਮਜ਼ਦੂਰੀ ਕਰਦਾ ਆ। ਵੀ ਹੁਣ ਉਹਨੂੰ ਅਸੀਂ ਕੀ ਕਹੀਏ, ਆਪਦੇ ਬੱਚੇ ਪਾਲਦਾ ਆ।
ਤੇ ਬੀਬੀ, ਜਦੋਂ ਘਰ ਬਣਾਇਆ ਸੀਗਾ ਇਹ, ਉਦੋਂ ਕਿੰਨਾ ਕੁ ਔਖੇ ਹੋ ਕੇ ਘਰ ਬਣਾਇਆ?
ਬਹੁਤ ਔਖੇ ਹੋ ਕੇ ਬਣਾਇਆ ਸੀ ਬੇਟਾ। ਮੈਂ ਸਕੂਲ ਵਿੱਚ ਲੱਗੀ ਸੀ ਕਿ ਮੈਂ 10 ਘਰਾਂ ਦੇ ਭਾਂਡੇ ਭੂੰਡੇ ਮਾਂਜਦੀ ਸੀ, ਤਾਂ ਗੁਜ਼ਾਰਾ।
ਚਲ ਕੋਈ ਨਹੀਂ ਮਾਤਾ, ਇਸ ਪੰਜਾਬ ਦੇ ਵਿੱਚ ਬਹੁਤ ਲੋਕ ਆ ਜਿਹੜੇ ਤੁਹਾਡੀ ਹੈਲਪ ਕਰਨ ਦੇ ਲਈ ਬੈਠੇ, ਕਿਉਂਕਿ ਪੰਜਾਬ ਦੇ ਲੋਕ ਕਹਿੰਦੇ ਹੁੰਦੇ ਨੇ ਵੀ ਦਸਵੰਧ ਕੱਢ ਲੈਂਦੇ ਆ। ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਹਾਂਜੀ, ਮੈਂ ਮਦਦ ਚਾਹੁੰਦੀ ਹਾਂ। ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਮੇਰੀ ਮਦਦ ਕੀਤੀ ਜਾਵੇ, ਮੈਂ ਵੀ ਛੱਤ ਥੱਲੇ ਬੈਠ।
ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੀ ਹਾਂ ਵੀ ਇੰਨਾ ਵੀ ਅਸੀਂ ਰਾਤ ਨੂੰ ਪਏ ਨਹੀਂ ਅੰਦਰ, ਵੀ ਜੇ ਅਸੀਂ ਅੰਦਰ ਪੈ ਜਾਂਦੇ ਤਾਂ ਨੁਕਸਾਨ ਤਾਂ ਹੋਣਾ ਹੀ ਸੀ ਪੁੱਤ।
ਮਤਲਬ ਪਹਿਲਾਂ ਤੁਹਾਨੂੰ ਖਦਸ਼ਾ ਸੀਗਾ?
ਪਹਿਲਾਂ ਮੇਰੇ ਦਿਲ 'ਚ ਹੀ ਗੱਲ ਉੱਠਦੀ ਸੀ, ਮੈਂ ਇਹਨਾਂ ਨੂੰ ਕਹਿੰਦੀ ਸੀ ਵੀ ਕਿਤੇ ਆਪਣਾ ਮਕਾਨ ਡਿੱਗ ਨਾ ਪਵੇ। ਕਹਿੰਦੇ ਐਵੇਂ ਤੂੰ ਤਾਂ ਵਹਿਮ ਕਰਦੀ ਰਹਿੰਦੀ ਆ। ਉਹੀ ਵਹਿਮ ਮੇਰੇ ਅੱਗੇ ਆ ਗਿਆ ਸੀ। ਅਜੇ 10 ਵਜੇ ਅਸੀਂ ਕੋਠੇ ਤੇ ਚੜ੍ਹ ਗਏ ਤੇ ਇਹਨਾਂ ਨੇ ਉੱਥੇ ਪੈ ਗਏ ਜਾ ਕੇ। ਤੇ 10 ਕੁ ਵਜੇ ਇਹ ਕਹਿਣ ਲੱਗੇ, ਕਹਿੰਦੇ ਕਿ ਸਾਨੂੰ ਐਂ ਲੱਗਿਆ ਵੀ ਕਹਿੰਦੇ ਚੋਰ ਆ ਗਏ। ਮੈਂ ਕਹਿੰਦਾ ਤੁਸੀਂ ਜਾਇਓ ਨਾ, ਬੈਟਰੀ ਨਾ ਮਾਰਿਓ, ਵੀ ਚੱਲ ਤੁਸੀਂ ਨਾ ਪਰੇ ਦੂਰ ਹੋ ਕੇ ਖੜ੍ਹ ਕੇ ਦੇਖ ਲਿਓ। ਤੇ ਜਦੋਂ ਅਸੀਂ ਆਏ, ਕਹਿੰਦੇ ਚੋਰ ਨਹੀਂ ਆਏ, ਤੁਹਾਡਾ ਕੋਠਾ ਡਿੱਗ ਪਿਆ। ਸਾਨੂੰ ਪਤਾ ਨਹੀਂ ਲੱਗਿਆ। ਫਿਰ ਮੈਂ ਤਾਂ ਉੱਥੇ ਤਿੰਨ ਵਾਰੀ ਪੌੜੀਆਂ 'ਚ ਡਿੱਗੀ, ਜਦੋਂ ਇਹਨੇ ਕਿਹਾ ਵੀ ਤੁਹਾਡਾ ਛੱਤ ਸਾਰੀ ਡਿੱਗ ਪਈ ਆ, ਸਮਾਨ ਸਾਰਾ ਥੱਲੇ ਆ ਗਿਆ, ਪਤਾ ਨਹੀਂ ਸਮਾਨ ਕਿੱਥੇ ਆ ਕਿੱਥੇ ਨਹੀਂ, ਕੁਛ ਨਹੀਂ ਸਾਨੂੰ ਦਿਸਿਆ।
ਕਿੰਨੇ ਕਮਰੇ ਸੀਗੇ?
ਕਮਰੇ ਆ ਤਿੰਨ ਆ, ਉਹ ਨਾਲ ਲੱਗਦਾ ਉਹ ਵੀ ਪਾਟ ਗਿਆ ਤੇ ਉਹ ਵੀ ਪਾਟ ਗਿਆ।
ਮਤਲਬ ਵੀ ਸਾਰੇ ਦਾ ਸਾਰਾ ਮਕਾਨ ਹੀ ਆ ਜਿਹੜਾ।
ਹਾਂਜੀ, ਆ ਬਰਾਂਡਿਆਂ ਤੱਕ। ਮੈਂ ਪੁੱਤ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਸਾਨੂੰ ਮਦਦ ਦਿੱਤੀ ਜਾਵੇ।
ਸੋ ਦੋਸਤੋ, ਇਹ ਸੀ ਉਹ ਬਜ਼ੁਰਗ ਜੋੜਾ ਜਿਹੜਾ ਬੇਬਸ ਹੋਇਆ ਲੋਕਾਂ ਨੂੰ ਅਪੀਲ ਕਰ ਰਿਹਾ ਕਿ ਸਾਨੂੰ ਛੱਤ ਬਣਾਉਣ ਦੇ ਲਈ ਹੈ ਜਿਹੜੀ ਉਹ ਸਹਾਇਤਾ ਦਿੱਤੀ ਜਾਵੇ। ਪਰ ਪੰਜਾਬ ਦੇ ਲੋਕਾਂ ਨੂੰ ਵੀ ਇੱਕ ਅਪੀਲ ਆ, ਸਾਡਾ ਇਸ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਆ ਕਿ ਇਸ ਬਜ਼ੁਰਗ ਜੋੜੇ ਦੀ ਹੈ ਜਿਹੜੀ ਉਹ ਥੋੜ੍ਹੀ ਬਹੁਤੀ ਜਿੰਨਾ ਵੀ ਕੋਈ ਵੀ ਭੈਣ ਭਰਾ ਇਹ ਵੀਡੀਓ ਦੇਖ ਰਿਹਾ, ਜੇਕਰ ਉਹ ਹੈਲਪ ਨਹੀਂ ਕਰ ਸਕਦਾ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਸ ਬਜ਼ੁਰਗ ਜੋੜੇ ਦੀ ਹੈ ਜਿਹੜੀ ਹੈਲਪ ਹੋ ਸਕੇ, ਕਿਉਂਕਿ ਪੰਜਾਬ ਦੇ ਵਿੱਚ ਰਹਿਮਦਿਲੀ ਕਰਨ ਵਾਲੇ ਲੋਕ ਆ ਜਿਹੜੇ ਉਹ ਵਸਦੇ ਹੈਗੇ ਆ। ਸਾਡੇ ਗੁਰੂਆਂ ਦੀ ਧਰਤੀ ਆ, ਇੱਥੇ ਲੋਕ ਹਮੇਸ਼ਾ ਜਿਹੜਾ ਉਹ ਦਸਵੰਧ ਕੱਢਦੇ ਆ। ਅੱਜ ਦੇ ਦਿਨਾਂ ਦੇ ਵਿੱਚ ਵੀ ਹੈ ਜਿਹੜਾ ਉਹ ਲੋਕ, ਅੱਜ ਜਿਹੜਾ ਅਸੀਂ ਰਸਤੇ ਦੇ ਵਿੱਚ ਜਦੋਂ ਜਾ ਰਹੇ ਸੀ ਤਾਂ ਲੋਕਾਂ ਨੇ ਦਸਵੰਧ ਕੱਢ ਕੇ ਛਬੀਲਾਂ ਲਾਈਆਂ, ਪਰ ਅੱਜ ਇਸ ਬਜ਼ੁਰਗ ਜੋ ਪਰਿਵਾਰ ਨੂੰ, ਜਿਹੜਾ ਬਜ਼ੁਰਗ ਜੋੜੇ ਨੂੰ ਵਾਕਈ ਬਹੁਤ ਜ਼ਰੂਰਤ ਆ। ਇਸ ਕਰਕੇ ਬੇਨਤੀ ਆ ਕਿ ਇਸ ਬਜ਼ੁਰਗ ਜੋੜੇ ਦੀ ਹੈ ਜਿਹੜੀ ਉਹ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੁਸੀਂ ਜੁੜੇ ਰਹੋ ਸੰਘਰਸ਼ The Struggle ਦੇ ਨਾਲ। ਮੈਂ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।